ਬੈਲੀ ਬਰਨਾਲੇ ਵਾਲਾ ਪੁੱਜਾ ਹੋਇਆ ਹੈ। ਕੋਚ ਸਾਹਿਬ ਅੱਜ 71,000 ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਦੁਨੀਆ ਦੇ ਟੌਪਰ ਖਿਡਾਰੀ ਕਹਿੰਦੇ ਬੈਲੀ ਨੇ ਮਿਹਨਤ ਕਰਵਾਈ ਹੈ, ਭਾਵੇਂ ਉਹ ਛੰਨਾ ਵਾਲੇ ਭੂਰੀ ਦੀ ਗੱਲ ਹੈ, ਐਨ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਤਿਆਰ ਕੀਤੇ। ਜੱਗੂ ਨਾਲ ਵੀ ਵੱਡਾ ਪਿਆਰ ਹੈ, ਜੱਗੂ ਵੀ ਵੱਡਾ ਸਤਿਕਾਰ ਕਰਦਾ ਬੈਲੀ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ। ਐਨ ਸਿਰੇ ਦਾ ਮੁਕਾਬਲਾ ਹੈ, ਦੁਨੀਆ ਦੇ ਦੋ ਟੌਪਰ ਜਾਫੀ ਇਸ ਵੇਲੇ ਸਾਹਮਣੇ ਹੈ, ਜੱਗੂ ਤੇ ਕਾਂਗੇ ਵਾਲਾ। ਇੱਕ ਵਾਰੀ,
ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ।
ਹੈਲੋ ਹੈਲੋ, ਆ ਗਰਾਊਂਡ ਖਾਲੀ ਕਰਾ ਦਿਓ ਜੀ, ਗਰਾਊਂਡ ਖਿਡਾਰੀਆਂ ਦਾ ਪਤਾ ਹੀ ਲੱਗਦਾ ਵਿੱਚ ਕੁਛ।
ਗਰਾਊਂਡ ਕਲੀਅਰ ਕਰ ਦਿਓ। ਹਾਕਮ ਵਾਲੀਆ ਜੱਗੂ ਤੇ ਨਾਥ ਸੀਹਾਂ ਦੌਦ ਵਾਲਾ ਅਮਰਤਨਾਥ ਇਸ ਵੇ ਪਹਿਲਾ ਪੁਆਇੰਟ ਕਹਿੰਦੇ ਨੌਜਵਾਨ ਕਲਿਆਣ ਸੁੱਖਾ ਦੀ ਟੀਮ ਦੇ ਹਿੱਸੇ ਕਰ ਗਿਆ ਹੈ।
ਨਾ
KABADDI
ਐਨ ਸਿਰਾ ਲੱਗਣਾ ਮੇਰੇ ਵੀਰੋ। ਓ ਬੱਚੋ ਆਣੇ ਵਾਲਿਓ, ਮੈਚ ਕਿਵੇਂ ਲੱਗੂ ਦੱਸਿਓ ਯਾਰ। ਦੁਨੀਆ ਪੱਬਾਂ ਤੇ ਹੋ ਕੇ ਖੜ ਗਈ ਹੈ, ਜਿਵੇਂ ਕੌਡੀ ਵਿੱਚ ਚੜਾਈ ਸੀ ਸੀਰੇ ਸੁੱਚੇ ਅਤੇ ਖਰਾਜੀ ਦੀ, ਉਵੇਂ ਕੌਡੀ ਵਿੱਚ ਚੜਾਈ ਹੈ ਮਲੂਕ ਫਰਿਆਦ ਤੇ ਸ਼ਾਜੀ ਦੀ,
ਤੇ ਸਾਜੀ ਦੀ ਕਿਆ ਬਾਤ
ਉਵੇਂ ਕੌਡੀ ਵਿੱਚ ਚੜਾਈ ਹੈ ਅੱਜ ਕਹਿੰਦੇ ਮਲੂਕ ਫਰਿਆਦ ਤੇ ਸ਼ਾਜੀ ਦੀ, ਜਿਵੇਂ ਕੌਡੀ ਵਿੱਚ ਚੜਾਈ ਸੀ ਸ਼ੀਰੇ ਸੁੱਚੇ ਤੇ ਖਰਾਜੀ ਦੀ। ਆਓ ਵੇਖਦਾ ਵੀ ਦੋਨੋਂ ਇੱਕ ਪਿੰਡ ਦੇ ਮੁੰਡੇ ਐ, ਕਾਕੇ ਦੀ ਕੋਸ਼ਿਸ਼ ਹੈ, ਸ਼ਾਜੀ ਨੰਬਰ ਲੈ ਕੇ ਵਾਪਸ ਹੈ। ਚੱਲ ਪਿਆ ਮਾਈਕ ਜੀ, ਸੇਵਕ ਵਾਲਾ ਮਾਈਕ ਜ਼ਰੂਰ ਚਲਾ ਦਿਓ। ਆਓ ਸਾਹਮਣੇ ਇਸ ਵੇਲੇ ਸੁਨੀਲ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਧਮਤਾਨ ਸਾਹਿਬ ਦੀ ਧਰਤੀ ਹੈ, ਹਾਕਮ ਵਾਲੀ ਹੈ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਪਰ ਧਮਤਾਨ ਸਾਹਿਬ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਹੈ। ਐਨ ਕਹਿੰਦੇ ਵਿੱਚ ਮੈਦਾਨੀ ਕਲੋਲਾ ਕਰਦਾ ਬੁਲਟ ਤਰਸੇਮ ਭੰਡਾਲ ਦਾ ਪੋਤਾ, ਐਨ ਬੇਰ ਬੇਰ ਕੇ ਕੌਡੀਆਂ ਪਾਉਂਦਾ ਮਹਿਮਦਵਾਲ ਦਾ ਜੋਤਾ ਹੈ। ਇਹ ਤਰਸੇਮ ਭੰਡਾਲ ਦਾ ਪੋਤਾ ਹੈ, ਇਹ ਬੜਾ ਫੁਰਤੀਲਾ, ਬੜਾ ਜੋਸ਼ੀਲਾ ਹੈ, ਬੜਾ ਤੇਜ਼ ਤਰਾਰ ਖਿਡਾਰੀ ਹੈ। ਜਿਹੜੇ ਜਿਹੜੇ ਬੁਲਟ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਉੱਚੇ ਬੇਟ ਵਾਲਾ ਖੀਰਾਂ ਵਾਲੀਆ ਬੁਲਟ ਆਇਆ ਹੋਇਆ ਹੈ। ਆਹ ਨੌਜਵਾਨ ਨੇ ਦੁਨੀਆ ਜ਼ਬਾਨੀ ਕੀਤੀ ਹੋਈ ਹੈ, ਚੜ੍ਹਦੀ ਉਮਰ ਹੈ, ਛੋਟਾ ਨਾਥ ਇਸ ਵੇਲੇ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਹਾਕਮ ਵਾਲੀਆ ਤਿਆਰ ਹੈ, ਕਿਹੜਾ ਖਿਡਾਰੀ ਲਾਊ ਜਫਾ, ਮਾਨਸੇ ਦਾ ਮਾਣ ਹੈ ਮੁੰਡਾ। ਆਹ ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਸਿੱਧੂ ਵਾਂਗੂ ਕਹਿੰਦੇ ਸਿੱਧਾ ਹੀ ਚੱਲਦਾ ਮੁੰਡਾ, ਪਰ ਸਾਹਮਣੇ ਨਾਥ। ਵੇਖਿਓ ਯਾਰ ਰਾਮ ਜੀ ਮੁੰਡੇ ਦੇ ਸੱਟ ਪਲੀਜ਼। ਨਿੱਕੂ ਦੇਖੀ ਯਾਰ, ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਬੜਾ ਤੱਕ। ਹੈਲੋ,
ਸਹੀ ਹੈ ਜੀ, ਸਹੀ ਹੈ, ਪ੍ਰਮਾਤਮਾ ਦੀ ਮਿਹਰ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਦੇ ਵਿੱਚ ਰਹਿਣਗੀਆਂ। ਪਹਿਲਾ ਕੁਆਟਰ ਫਾਈਨਲ ਚੱਲ ਰਿਹਾ ਬੱਛੋਆਣੇ ਦੇ KABADDI ਕੱਪ ਦਾ, ਕਲਿਆਣ ਸੁੱਖਾ ਤੇ ਹਾਕਮ ਵਾਲੇ ਪਿੰਡ ਦੀਆਂ ਟੀਮਾਂ ਦਾ। ਸ਼ਹਿਜਾਦ ਅਲੀ, ਹਰਮਨ ਬੁਲਟ, ਜੱਗੂ ਹਾਕਮ ਵਾਲੀਆ, ਗੁਰਵਿੰਦਰ ਘਾਂਗਾ ਤੇ ਉਧਰ ਨੌਜਵਾਨ ਇਸ ਸਮੇਂ ਵੇਖਦੇ ਵੀ ਨਿੱਕੂ ਕਲਿਆਣ ਵਰਗੇ ਟੌਪ ਦੇ ਖਿਡਾਰੀ ਜਿਹੜੇ ਸੁਨੀਲ ਵਰਗੇ ਖੇਡ ਮੈਦਾਨ ਦੇ ਵਿੱਚ ਨੇ। ਅਗਲੀ ਰੇਡ ਕਹਿੰਦੇ ਸ਼ਹਿਜਾਦ ਅਲੀ ਪਾ ਰਿਹਾ ਹੈ। ਅੱਲਾਹੂ ਦਾ ਆਵਾਜ਼ਾ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ, ਫਕੀਰ ਹੁਸੈਨ ਦੇ ਪੁੱਤਰ ਦੀ ਰੇਡ ਪਈ ਹੋਈ ਹੈ। ਮਲੂਕ ਅਲੀ ਦਾ ਵੀਰ KABADDI ਪਾ ਰਿਹਾ ਹੈ। ਫਰਿਆਦ ਅਲੀ ਦੇ ਵੀਰ ਦੀ ਚਰਚਾ ਹੁੰਦੀ ਹੈ। ਆਓ ਸਾਹਮਣੇ ਵੇਖਦਾ ਵੀ ਨਿੱਕੂ ਕਲਿਆਣ ਵਾਲਾ ਇਸ ਵਿੱਚ ਟਰਾਈ ਕਰਦਾ ਹੋਇਆ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਹਾਕਮ ਵਾਲਾ ਦੇ ਹੁਣ ਤੱਕ 3 ਨੇ, ਕਲਿਆਣ ਸੁੱਖੇ ਦੀ ਟੀਮ ਦੇ 3.5 ਨੇ। ਆਓ ਸੁਨੀਲ ਧਮਧਾਨ ਵਾਲੇ ਦੀ ਰੇਡ ਪਈ ਹੋਈ ਹੈ। ਹਾਕਮ ਵਾਲੀਆ ਜੱਗੂ ਹੈ, ਗੁਰਵਿੰਦਰ ਘਾਂਗੇ ਵਾਲਾ। ਹਾਕਮ ਵਾਲੀਆ ਜੱਗੂ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਆ ਜੱਟ ਪੈਦਾ ਹੋਇਆ ਬਸ
ਜੱਫੇ ਲਾਉਣ ਵਾਸਤੇ। ਇਹਦਾ ਆਖਰੀ ਹੈ ਜੀ, ਜੱਟ ਪੈਦਾ ਹੋਇਆ ਜੱਫੇ ਲਾਉਣ ਵਾਸਤੇ, ਖਰੇ ਖਰੇ ਰੇਡਰ ਢਾਉਣ ਵਾਸਤੇ। ਆਹ ਬੁਲਟ ਹੈ ਖੇਡ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਨਿੱਕੂ ਹੈ, ਜਸ਼ਨ ਹੈ, ਪੀਤਾ ਹੈ, ਸ਼ਕਰਪੁਰੀਆ ਕਾਕਾ ਹੈ। ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ? ਕਲਿਆਣ ਸੁੱਖੇ ਦੀ ਟੀਮ ਅੱਜ ਵੱਡੇ ਪੱਧਰ ਤੇ ਬਣੀ ਹੋਈ ਹੈ। ਜੱਗੂ ਦਾ ਇਲਾਕਾ ਹੈ, ਆਹ ਕਹਿੰਦੇ ਨੌਜਵਾਨ ਜਸ਼ਨ ਹੈ, ਇਹ ਨਿੱਕੂ ਦਾ ਵੀਰ ਹੈ। ਬੁਲਟ ਨਾਲ ਪੈ ਗਿਆ ਪੰਗਾ ਏ, ਟੱਕਰ ਟੱਕਰ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ।
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ
ਕੰਮ ਕਰ ਦੱਸ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੱਜਣਾ। ਅੱਜ ਬਛੋਣੇ ਦੇ ਵਿੱਚ ਹੱਲਾ ਗੁੱਲਾ ਹੋ ਰਿਹਾ ਹੈ। ਆਹ ਅੰਮ੍ਰਿਤਨਾਥ ਕਹਿੰਦੇ ਇਸ ਸਮੇਂ ਸੀਹਾ ਦੁੱਧ ਵਾਲਾ KABADDI ਪਾ ਰਿਹਾ ਹੈ। ਇੱਕ ਪਾਸੇ ਭਲਵਾਨ ਦਾ ਪੁੱਤਰ ਹੈ, ਇਹ ਬਾਪੂ ਚੰਨਣ ਸਿਉਂ ਦਾ ਪੋਤਰਾ ਹੈ, ਇਹ ਗੁਰਵਿੰਦਰ ਘਾਂਗੇ ਵਾਲਾ।
ਟੱਕਰ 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 ਟੱਕਰ,
ਓਏ ਟੱਕਰ ਬਛੋਣੇ ਦੇ ਵਿੱਚ ਚੱਲਦੀ ਹੈ, ਦੁਨੀਆ ਆਨੰਦ ਮਾਣਦੀ ਆ।
ਸਿਰਾ ਸਿਰਾ। ਉਹ ਪਛੋੜੇ ਕੀ ਹੋਈ ਜਾਂਦਾ,
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ।
ਉਹ ਪਛੋੜੇ ਕੀ ਹੋਈ ਜਾਂਦਾ,
ਅੱਜ ਤੇ ਐਨ ਜਿੱਦਾਂ ਕਹਿੰਦੇ ਆ ਵੀ ਸਿਰਾ ਹੋਣ ਵਾਲੀ ਗੱਲ ਹੋ ਗਈ ਹੈ, ਅੱਜ ਤੇ ਅੱਤ ਹੋ ਗਈ ਹੈ।
ਸਿਰਾ ਹੋਈ ਜਾਂਦਾ ਮੇਰੇ ਵੀਰੋ।
ਆਹ ਬਛੋਣੇ ਦੇ ਵਿੱਚ ਲੋਈਆਂ ਘੁੰਮਦੀਆਂ, ਬਛੋਣੇ ਦੇ ਵਿੱਚ ਰੁਮਾਲ ਘੁੰਮਦੇ ਆ, ਬਛੋਣੇ ਦੇ ਵਿੱਚ ਭੰਗੜੇ ਪੈਂਦੇ ਆ, ਬਛੋਣੇ ਦੇ ਵਿੱਚ ਦਰਸ਼ਕ ਝੂਲਦੇ ਆ ਮੇਰੇ ਵੀਰਿਓ।
ਏ ਨੰਬਰ ਸ਼ਾਜੀ ਦਾ, ਨੰਬਰ ਸ਼ਾਜੀ ਦਾ। ਅਗਲੀ ਰੇਡ ਸੁਨੀਲ ਦੀ ਖੇਡ ਮੈਦਾਨ ਦੇ ਵਿੱਚ। ਜੱਗੂ ਤੇ ਕਾਂਗੇ ਵਾਲਾ ਟੌਪਰ ਨੇ ਅੱਜ ਦੇ ਸਮੇਂ ਦੇ, ਦੁਨੀਆ ਦੇ ਧੁਰੰਧਰ ਜਾਫੀ ਨੇ। ਵੱਡੀ ਡਿਮਾਂਡ ਹੈ, ਕਰੇਜ ਹੈ ਸੁਨੀਲ ਦੀ ਪਈ ਹੁਰਰੇ।
ਸਿਰਾ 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 ਹੋਈ ਜਾਂਦਾ ਹੈ।
ਸੁਨੀਲ।
ਲੈ ਵੀ ਸ਼ਾਹ ਜੀ ਨੇ ਪ੍ਰੋਫੈਸਰ ਸਾਹਿਬ ਐਨ ਦੂਜੀ ਮੋੜਤੀ ਹੈ।
ਸ਼ਾਜੀ ਤੇ ਸੁਨੀਲ ਦੀਆਂ ਗੱਲਾਂ ਵੱਖਰੀਆਂ ਮੇਰੇ ਵੀਰਿਓ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਅੱਜ KABADDI ਵਾਲੇ ਬਾਜ ਉਡਾਰੀਆਂ ਭਰਦੇ ਐ। ਸ਼ਹਿਜ਼ਾਦ ਅਲੀ KABADDI ਪਾ ਰਿਹਾ, ਫਕੀਰ ਹੁਸੈਨ ਦਾ ਪੁੱਤਰ, ਆਹ ਫਰਿਆਦ ਅਲੀ ਦਾ ਵੀਰ। ਇੱਕ ਪਾਸੇ ਵੇਖਦਾ ਵੀ ਸਾਹਮਣੇ ਨਿੱਕੂ ਦਾ ਵੀਰ ਇਸ ਵਿੱਚ ਟਰਾਈ ਕਰਦਾ ਹੋਇਆ।
ਦੁਨੀਆ ਝੂਮ ਰਹੀ ਹੈ, ਦੁਨੀਆ ਆਨੰਦ ਲੈ ਰਹੀ ਹੈ ਬੱਛੋਆਣੇ ਦੇ ਮੇਲੇ ਦਾ। ਦੁਨੀਆ ਆਨੰਦ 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 ਲੈ ਰਹੀ ਹੈ ਬੱਛੋਆਣੇ ਦੇ ਮੇਲੇ ਦਾ। ਆਓ ਨਾਥ ਆ ਗਿਆ, ਛੋਟਾ ਨਾਥ ਆ ਗਿਆ, ਛੋਟਾ ਨਾਥ ਆ ਗਿਆ। ਕਾਂਗੇ ਵਾਲਾ ਊ ਸਿਰਾ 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 ਹੋ ਰਿਹਾ ਹੈ।
ਕਿਆ ਕਿਆ ਕਿਆ
ਬੁਲਟ ਦੀ ਰੇਡ, ਦੁੱਖ ਟੁੱਟ ਗਏ ਸਾਰੇ ਜਿਹੜੇ ਆਏ ਆ ਬੱਛੋਆਣੇ, ਅੱਜ ਲੈਂਦੇ ਆ ਨਜ਼ਾਰੇ, ਬਿਨਾਂ ਕਹੇ ਤੋਂ ਅੱਜ ਤੇ ਵੱਜਦੇ ਆ ਲਲਕਾਰੇ।
ਵੱਜਦੇ ਆ ਲਲਕਾਰੇ ਬਿਨਾਂ ਕਹੇ ਤੋਂ।
ਖਿਡਾਰੀ ਚੋਟੀ ਦੇ ਪੁੱਜੇ ਨੇ ਸਾਰੇ, ਪੁੱਜੇ ਨੇ ਸਾਰੇ। ਸੇਵਕ ਜੀ ਕਰ ਦਿਓ ਗੱਲ।
ਕਿਆ ਬਾਤ ਹੈ, ਖਿਡਾਰੀ ਚੋਟੀ ਦੇ ਪੁੱਜੇ ਨੇ ਇਸ਼ਾਰੇ। ਅੱਜ ਕਹਿੰਦੇ ਬਿਨਾਂ ਕਹੇ ਤੋਂ ਬਛੋਣੇ ਦੇ ਵਿੱਚ ਵੱਜਦੇ ਆ ਲਲਕਾਰੇ। ਸੁਨੀਲ ਧਮਧਾਨ ਵਾਲਾ ਅਗਲੀ KABADDI ਪਾ ਰਿਹਾ ਹੈ। ਹਾਕਮ ਵਾਲੀਆ ਜੱਗੂ ਫਿਰ ਟਰਾਈ ਕਰਦਾ ਹੋਇਆ। ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਉਧਰ ਨਾਥ ਦੀਆਂ ਦੋ ਕਬੱਡੀਆਂ, ਗਗਨ ਕੈਨੇਡਾ, ਪੀਤਾ ਕੈਨੇਡਾ, Khushi Canada, ਇਹਨਾਂ ਵੱਲੋਂ 500 ਰੁਪਏ ਦੀਆਂ ਹੋਣਗੀਆਂ। ਪਰ ਆਹ KABADDI ਫਕੀਰ ਹੁਸੈਨ ਦੇ ਪੁੱਤਰ ਦੀ ਪੈ ਰਹੀ ਹੈ। ਇਹ ਸ਼ਹਿਜ਼ਾਦ ਅਲੀ ਹੈ, ਇਹ ਜਲੰਧਰ ਤੋਂ ਚੱਲ ਕੇ ਆਇਆ ਹੈ। ਇਹ ਦੋ ਆਬਾਂ ਦਾ ਖਿਡਾਰੀ ਹੈ, ਦੋ ਪਾਣੀਆਂ ਦੀ ਧਰਤੀ ਦਾ ਚੋਬਰ ਬਛੋਣੇ ਦੇ ਵਿੱਚ ਰੇਡ ਪਾ ਰਿਹਾ ਹੈ, ਮਾਨਸਾ ਦੇ ਵਿੱਚ ਪੁੱਜਾ ਹੋਇਆ ਹੈ। ਆਹ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਕਲਿਆਣ ਸੁੱਖੇ ਦਾ ਨਿੱਕੂ
ਸ਼ਹਿਰਾਂ ਦੇ ਸਾਹਮਣੇ ਕਲਿਆਣਾ ਵਾਲਾ, ਬਠਿੰਡੇ ਵਾਲਾ, ਪਰ ਜਲੰਧਰ ਵਾਲਾ। ਓਏ ਆ ਗਿਆ
ਨਾਥ ਆ ਗਿਆ, ਨਾਥ ਆ ਗਿਆ।
ਨਾਥ, ਆ ਗਿਆ ਮੇਰੇ ਵੀਰੋ, ਨਾਥ ਆ ਗਿਆ ਬੱਛੋਆਣੇ। ਜੱਗੂ ਤਿਆਰ ਹੈ, ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਟੱਕਰ ਕਿਹੋ ਜਿਹੀ ਹੁੰਦੀ ਹੈ। ਇਹ ਨਜ਼ਾਰਾ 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 ਵੱਜਿਆ ਪਿਆ ਹੈ, ਵੱਜਿਆ ਪਿਆ ਹੈ ਮੇਰੇ ਵੀਰੋ। ਹਾਂਜੀ ਸੇਵਕ ਜੀ,
ਆਨੰਦ ਆਇਆ ਪਿਆ ਅੱਜ ਦੇ ਬਛੋਣੇ ਦੇ ਮੇਲੇ ਦਾ। ਦੁਨੀਆ ਸਵਾਦ ਲੈ ਰਹੀ ਹੈ। ਸਵੇਰ ਦੇ ਜਿਹੜੇ ਬੈਠੇ ਐ, ਆਹ ਮੈਚ ਨੇ ਮੇਰੇ ਵੀਰੋ ਦੁੱਖ ਹੀ ਤੋੜ ਦਿੱਤੇ ਐ। ਆਹ ਮੈਚ ਨੇ ਸਵਾਦ ਹੀ ਵੱਖਰਾ ਕਰ ਦਿੱਤਾ ਹੈ। ਹਰਮਨ ਬੁਲਟ ਖੀਰਾਂ ਵਾਲੀ ਹੈ, ਕਪੂਰਥਲੇ ਵਾਲਾ ਚੋਬਰ KABADDI ਪਾ ਰਿਹਾ ਹੈ। ਇੱਕ ਪਾਸੇ ਨਿੱਕੂ ਕਲਿਆਣ ਸੁੱਖੇ ਵਾਲਾ ਹੈ, ਆਹ ਬੁਲਟ ਖੀਰਾਂ ਵਾਲੀ ਹੈ। ASI Ram Singh ji ਫੈਸਲਾ ਕਰਦੇ ਐ। ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਜਾ ਚੜਿਆ। ਇਹ ਕਹਿੰਦੇ ਧਮਤਾਨ ਸਾਹਿਬ ਦਾ ਚੋਬਰ ਹੈ, ਇਹ ਗੁਲਜ਼ਾਰੀ ਮੂਣਕ ਦੇ ਪਿੰਡਾਂ ਦਾ ਖਿਡਾਰੀ ਹੈ। ਸੁਨੀਲ ਇਸ ਸਮੇਂ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਮਲਕੀਤ ਦਾ ਪੇਂਡੂ ਹੈ। ਇੱਕ ਪਾਸੇ ਗੁਰਵਿੰਦਰ ਘਾਂਗੇ ਨਾਲ ਪੇਚਾ ਪੈ ਗਿਆ, ਟੱਕਰ ਪੈ ਗਈ ਸ਼ੇਰਾਂ ਦੀ। ਆਹ ਲੋਕੀ ਤੱਕਦੇ ਖੇਡ ਖੇਡ।
ਚੱਕ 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 ਪੈਂਦੀ ਧੱਕ।
ਉਹ ਬਛੋਆਣੇ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਸਿਰਾ ਹੋ ਗਿਆ ਬਛਵਾਣੇ ਦੇ ਵਿੱਚ ਮੇਰੇ ਵੀਰੋ।
ਉਹ ਬਛੋਆਣੇ ਵਾਲਿਓ ਤਸੱਲੀ ਹੋਈ ਕਿ ਨਹੀਂ? ਦੁਨੀਆ ਕਹਿੰਦੀ ਆਨੰਦ ਵੱਜ ਗਿਆ, ਆਨੰਦ ਵੱਜ ਗਿਆ, ਆਨੰਦ ਵੱਜ ਗਿਆ, ਸਿਰਾ ਲੱਗ ਗਿਆ। ਪ੍ਰੋਫੈਸਰ ਸਾਹਿਬ ਸ਼ਾਹ ਜੀ ਆ ਗਿਆ।
ਸ਼ਾਹ ਜੀ ਆ ਗਿਆ। ਬਛਵਾਣੇ ਦਾ ਮੇਲਾ ਝੂਲਦਾ ਮੇਰੇ ਵੀਰੋ, ਬਛਵਾਣੇ ਦਾ ਮੇਲਾ ਨੱਚਦਾ। ਆਹ ਬਛਵਾਣੇ ਦੇ ਵਿੱਚ ਕਮਾਲ ਹੋਈ ਪਈ ਹੈ, ਦੁਨੀਆ KABADDI ਤੇ ਦਿਆਲ ਹੋਈ ਪਈ ਹੈ। ਸ਼ਹਿਜ਼ਾਦ ਅਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਕਲਿਆਣ ਸੁੱਖੇ ਵਾਲਿਓ, ਉਹ ਮੁੰਡਿਓ ਕੁਝ ਕਰਨਾ ਪੈਣਾ। 9 ਹੁਣ ਤੱਕ ਹਾਕਮ ਵਾਲਾ ਦੇ ਨੇ, ਹੁਣ ਤੱਕ ਕਲਿਆਣ ਸੁੱਖੇ ਦੇ 9.5 ਨੇ। ਆਹ ਰੇਡ ਤੇ ਕੀ ਗੱਲ ਹੋਵੇਗੀ? ਆਹ ਸ਼ਹਿਜ਼ਾਦ ਅਲੀ ਉੱਡ ਗਿਆ, ਨੰਬਰ ਜੁੜ ਗਿਆ ਹਾਕਮ ਵਾਲਾ ਦੇ ਲਈ।
ਬਹੁਤ ਤਗੜਾ ਮੈਚ, ਸਿਰੇ ਦਾ ਮੈਚ, ਸਿਰੇ ਦਾ ਮੈਚ। ਓ ਆ ਗਿਆ।
ਨਾਥ ਦੀਆਂ ਦੋ ਕਬੱਡੀਆਂ ਨਿੰਦੀ ਬਛਵਾਣਾ ਵੱਲੋਂ 1500 ਦੀਆਂ ਹੋਣਗੀਆਂ। ਗਗਨ ਕੈਨੇਡਾ, ਪੀਤਾ ਕੈਨੇਡਾ ਤੇ ਖੁਸ਼ੀ ਕੈਨੇਡਾ, ਇਹਨਾਂ ਨੇ ਵੀ ਦੋ ਕਬੱਡੀਆਂ ਤੇ ਮੇਰੇ ਵੀਰੋ 500 ਲਾਇਆ ਹੋਇਆ ਹੈ। ਇਹ 2000 ਦੀ ਪਹਿਲੀ KABADDI ਹੈ। ਨਾਥ ਸੀਹਾਂ ਦੌਦ ਵਾਲਾ,
ਲੈ ਵੀ ਹਾਕਮ ਵਾਲਿਆ, ਤੇਰਾ ਇਲਾਕਾ ਹੈ ਨੌਜਵਾਨ, ਅੱਜ ਗੱਲ ਵੱਖਰੀ ਬਣਾਉਣੀ ਪੈਣੀ ਹੈ। ਆਓ ਜਗੂਆ, ਗੱਲ ਸਿਰੇ ਲਾਉਣੀ ਪੈਣੀ ਹੈ ਨੌਜਵਾਨ। ਕਾਂਗੇ ਵਾਲਾ ਆਇਆ ਹੋਇਆ, ਸਿੱਧੂ ਵਾਂਗੂ ਇਹ ਤਾਂ ਸਿੱਧਾ ਹੀ ਚੱਲਦਾ ਹੈ।
ਕਿਆ ਬਾਤ,
ਖਰੇ ਤੋਂ ਖਰਾ ਰੇਡਰ ਮੁੰਡਾ ਪਲ ਵਿੱਚ ਠੱਲਦਾ, ਸਿੱਧੂ ਵਾਂਗੂ ਇਹ ਵੀ ਸਿੱਧਾ ਹੀ ਚੱਲਦਾ। ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ, ਖਰੇ ਤੋਂ ਖਰਾ ਰੇਡਰ ਪਲ ਵਿੱਚ ਠੱਲਦਾ। ਇਹ ਹੈ ਨੌਜਵਾਨ Jaggu Hakamwala. ਉਹ ਜੱਗੂ ਨੂੰ ਕਿਹੜੇ ਕਿਹੜੇ ਪਿਆਰ ਕਰ ਰਹੇ ਇੱਕ ਵਾਰੀ।
ਦਿਲੋਂ ਮੁਹੱਬਤ ਕਰਦੀ ਹੈ ਦੁਨੀਆ, ਲੋਕਾਂ ਨੇ ਦਿਲੋਂ ਤਾੜੀ ਮਾਰੀ ਹੈ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਇੱਕ ਪਾਸੇ ਸ਼ਹਿਜ਼ਾਦ ਅਲੀ KABADDI ਪਾ ਰਿਹਾ, ਨਿੱਕੂ ਕਲਿਆਣ ਸੁੱਖੇ ਵਾਲੇ ਦੀ। ਆਹ ਵੇਖਦਾ ਵੀ ਮੇਰੇ ਵੀਰਿਓ, ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਕੋਸ਼ਿਸ਼ ਕਰੇਗਾ। 2000 ਦਾ ਜੱਫਾ ਲੱਗ ਗਿਆ, ਮਾਇਆ ਪੁੱਜਦੀ ਹੋ ਗਈ ਹੈ।
ਆਓ ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ। ਸਵਾਦ ਕਰ ਦਿੱਤਾ ਸ਼ਾਹ ਜੀ ਨੇ, ਲੱਲੀਆਂ ਵਾਲੇ ਦੀ ਯਾਦ ਦਵਾ ਦਿੱਤੀ ਸ਼ਾਹ ਜੀ ਨੇ ਛਾਲ ਮਾਰ ਕੇ। ਸੰਦੀਪ ਕੰਗ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਐ। ਆ ਨਾਥ ਹੈ, ਇਹ ਕਾਕੇ ਦਾ ਚੰਡਿਆ ਹੋਇਆ, ਉਧਰ ਚੰਨਣ ਸਿੰਘ ਦਾ ਪੋਤਾ ਹੈ। ਔਰ ਹਾਕਮ ਵਾਲੀਆ ਜੱਗੂ, ਜੱਗੂ ਤੇ ਨਾਥ ਦੇ ਦਰਮਿਆਨ ਮੁਕਾਬਲਾ ਹੈ। ਨੰਬਰ ਇਸ ਵੇਲੇ ਧਾਵੀ ਦਾ, ਬੁਲਟ ਦੀ ਰੇਡ ਪੈ ਰਹੀ ਹੈ।
ਬੁਲਟ ਹਰਮਨ ਖੀਰਾਂ ਵਾਲੀਆਂ ਕਪੂਰਥਲੀਆ ਫਿਰ KABADDI ਪਾ ਰਿਹਾ ਹੈ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਕਿਤੇ ਟੋਹ ਨਾ, KABADDI ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ।
ਸਿਰਾ
ਇੱਕ ਪਾਸੇ ਕਪੂਰਥਲੀਆ ਦੁਆਬੇ ਵਾਲਾ, ਆਹ ਦੂਜੇ ਪਾਸੇ ਬਠਿੰਡੇ ਵਾਲਾ ਚੋਬਰ
ਬੁਲਟ ਦੁੱਗ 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 ਕਰਾਈ ਫਿਰਦਾ ਹੈ, ਗੱਲ ਸਿਰੇ ਲਾਈ ਫਿਰਦਾ। ਆਓ ਬੁਲਟ ਬਛੋਆਣੇ ਦੁੱਗ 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 ਕਰਾਈ ਫਿਰਦਾ। ਸਾਹਮਣੇ KABADDI ਸੁਨੀਲ ਨੇ ਪਾਤੀ ਮੇਰੇ ਵੀਰੋ, ਗੱਲ ਸਿਰੇ ਲਾਤੀ ਮੇਰੇ ਵੀਰੋ। ਕਾਂਗੇ ਵਾਲਾ
ਗੁਰਵਿੰਦਰ ਘਾਂਗੇ ਵਾਲਾ।
ਕਾਂਗੇ ਵਾਲਾ, ਕਾਂਗੇ ਵਾਲਾ।
ਵਾਹ ਓਏ ਧਮਤਾਨ ਸਾਹਿਬ ਵਾਲਿਆ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ।
ਮੂਵ ਸਪਰੇ ਗਰਾਊਂਡ ਦੇ ਵਿੱਚ ਰੱਖਿਓ ਜੀ, ਸਾਡੀ ਬੇਨਤੀ ਹੈ। ਹੁਣ ਤੱਕ ਦੇ ਜਿਹੜੇ ਸਕੋਰ ਹੈ, ਕਲਿਆਣ ਸੁੱਖਾ ਦੇ 12.5 ਨੇ ਤੇ ਹਾਕਮ ਵਾਲਾ ਦੀ ਟੀਮ ਦੇ 13 ਨੇ। 14.5 ਤੇ 15 ਨੰਬਰਾਂ ਦਾ ਮੈਚ ਚੱਲ ਰਿਹਾ ਹੈ। ਅੱਧੇ ਮੇਰੇ ਵੀਰੋ ਪੁਆਇੰਟ ਤੇ ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ। ਸੰਗਤ ਦੀਆਂ ਦੁਆਵਾਂ, ਪ੍ਰਮਾਤਮਾ ਦੀ ਮਿਹਰ ਹੈ। ਸਾਰੇ ਖਿਡਾਰੀ ਜਿੱਦਾਂ ਹੱਸਦੇ ਖੇਡਦੇ ਘਰਾਂ ਤੋਂ ਮੇਰੇ ਵੀਰੋ ਆਏ ਐ, ਐਦਾਂ ਹੀ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਚਲੇ ਜਾਣ। ਇਹ ਸਾਰੀ ਸੰਗਤ ਦੀਆਂ ਦੁਆਵਾਂ ਸਾਰੇ KABADDI ਖਿਡਾਰੀਆਂ ਦੇ ਨਾਲ ਨੇ।
ਹੈਲੋ ਹੈਲੋ ਹੈਲੋ, ਇੱਕ ਮਿੰਟ ਜੀ। ਭਾਈ ਗੁਰਪ੍ਰੀਤ ਸਿੰਘ ਬੁਢਲਾਡੇ ਤੋਂ, ਗੁਰਪ੍ਰੀਤ ਸਿੰਘ ਬੁਢਲਾਡਾ 1100 ਰੁਪਏ ਨਾਲ ਕਲੱਬ ਦੀ ਮਾਲੀ ਮਦਦ ਕਰਦੇ ਨੇ। ਬਹੁਤ ਬਹੁਤ ਧੰਨਵਾਦ ਜੀ, ਗੁਰਪ੍ਰੀਤ ਸਿੰਘ ਬੁਢਲਾਡਾ।
ਹੈਲੋ, ਠੀਕ ਹੈ ਗੁਰਵਿੰਦਰ, ਇੱਕ ਵਾਰੀ ਤਾੜੀਆਂ ਮਾਰ ਕੇ ਆਸ਼ੀਰਵਾਦ ਦੇ ਦਿਓ। ਠੀਕ ਹੈ, ਬਾਬਾ ਮਿਹਰ ਕਰੇ। ਦੁਨੀਆ ਦਾ ਅੱਜ ਦੇ ਟਾਈਮ ਦਾ ਟੌਪਰ ਖਿਡਾਰੀ ਹੈ ਗੁਰਵਿੰਦਰ ਕਾਂਗੇ ਵਾਲਾ ਹੈ ਨੌਜਵਾਨ। ਠੀਕ ਹੈ ਗੁਰਵਿੰਦਰ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਠੀਕ ਹੈ, ਸੱਟ ਫੇਟ ਨਾ ਲੱਗੇ, ਮੈਚ ਮਾੜਾ ਚੰਗਾ ਲੱਗ ਜਾਵੇ ਕੋਈ ਗੱਲ ਨਹੀਂ, ਹਰ ਰੋਜ਼ ਤੇ ਖਿਡਾਰੀ ਨਹੀਂ ਜਿੱਤਦਾ ਹੈ। ਮੇਰੇ ਵੀਰੋ, ਇਹ ਜਿੱਤ ਹਾਰ ਜਿਹੜੀ ਬਣੀ ਹੈ ਜਦ ਮੈਦਾਨ ਦੇ ਵਿੱਚ ਦੋ ਮੱਲ ਹੁੰਦੇ ਹੈ, ਔਰ ਮੇਰੇ ਵੀਰੋ ਮੈਚ ਚੱਲਦੇ ਲੱਗਦੇ ਰਹਿਣ, ਕਿਸੇ ਦੇ ਸੱਟ ਫੇਟ ਨਾ ਲੱਗੇ। ਸਾਹਮਣੇ ਸ਼ਹਿਜ਼ਾਦ ਦੀ KABADDI, ਸੇਵਕ ਜੀ।
ਸ਼ਾਜੀ ਸ਼ਹਿਜ਼ਾਦ ਅਲੀ ਫਕੀਰ ਹੁਸੈਨ ਦਾ ਪੁੱਤਰ, ਜਲੰਧਰ ਵਾਲਾ ਚੋਬਰ, ਦੁਆਬੇ ਦਾ ਖਿਡਾਰੀ ਕਹਿੰਦੇ ਅਗਲੀ KABADDI ਪਾ ਰਿਹਾ। ਇੱਕ ਪਾਸੇ ਵੇਖਦੇ ਵੀ ਫਿਰ ਪੇਚਾ ਪੈ ਗਿਆ। ਅੱਜ ਤੇ ਉੱਡ ਜੂ ਉੱਡ ਜੂ ਕਰਦਾ ਫਿਰਦਾ। ਅੱਜ ਤੇ ਕਹਿੰਦੇ ਫਰਿਆਦ ਦਾ ਵੀਰ ਹਵਾ ਨੂੰ ਗੰਢਾਂ ਦੇਣ ਵਾਲੀ ਗੱਲ ਬਛਾਣੇ ਦੇ ਵਿੱਚ ਕਰ ਰਿਹਾ। ਮਲੂਕ ਅਲੀ ਦੇ ਵੀਰ ਦੀ ਗੱਲ ਹੋ ਰਹੀ ਹੈ।
ਲਓ ਬੁਲਟ ਜਾਫ ਲਾਈਨ ਤੇ ਆ ਗਿਆ ਮੇਰੇ ਵੀਰੋ, ਬੁਲਟ ਕਹਿੰਦੇ ਜਾਫ ਲਾਈਨ ਦੇ ਚ ਆ ਗਿਆ। ਆਓ ਡਾਜਮਰ ਆ ਗਿਆ, ਨਾਥ ਨੰਬਰ ਲੈ ਕੇ ਵਾਪਸ ਹੈ, ਨਾਥ ਨੰਬਰ ਲੈ ਕੇ ਵਾਪਸ ਹੈ। ਆਹ ਮੈਚ ਬੱਛੋਆਣੇ ਦੇ KABADDI ਕੱਪ ਦਾ ਇਤਿਹਾਸਕ ਮੈਚ ਹੈ ਮੇਰੇ ਵੀਰੋ, ਇਹਦੀਆਂ ਗੱਲਾਂ ਬੜੀ ਦੇਰ ਤੱਕ ਹੋਣਗੀਆਂ, ਇਸ ਮੈਚ ਦੀਆਂ ਗੱਲਾਂ ਬੜੀ ਦੇਰ ਤੱਕ ਹੋਣਗੀਆਂ। ਸਿਰੇ ਦਾ ਮੈਚ ਜਿਹੜਾ ਦੋਨੋਂ ਟੀਮਾਂ ਦੇ ਦਰਮਿਆਨ ਇਸ ਵੇਲੇ ਖੇਡਿਆ ਜਾ ਰਿਹਾ ਹੈ। ਸਾਹਮਣੇ
ਆ ਮੈਚ ਦੀ ਜੇਤੂ ਰੇਡ, ਜਿਹੜੇ ਪਾਸੇ ਪੁਆਇੰਟ ਜਾਊ ਉਹੀ ਟੀਮ ਜਿੱਤੂਗੀ। ਆ ਬਛੋਣੇ ਦੇ 47ਵੇਂ ਸਾਲ ਦੇ ਮੇਲੇ ਤੇ ਕਲਿਆਣ ਸੁੱਖੇ ਤੇ ਹਾਕਮ ਵਾਲੇ ਦੀ ਟੱਕਰ ਚੱਲਦੀ ਹੈ। ਸ਼ਾਜੀ KABADDI ਪਾ ਰਿਹਾ, ਸ਼ਕਰਪੁਰੀਆ ਰੇਡ ਪਾ ਰਿਹਾ, ਨਿੱਕੂ ਵਰਗੇ ਤਿਆਰ ਬਰ ਤਿਆਰ ਹੈ, ਟੱਕਰ ਸਿਰੇ ਦੀ ਚੱਲਦੀ ਹੈ। ਆਹ ਸਾਹਮਣੇ ਕਲਿਆਣ ਇੱਕ ਪਾਸੇ ਉੱਡ ਗਿਆ।
ਸਿਰਾ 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 ਓਏ ਸਿਰਾ ਓਏ ਸਿਰਾ ਲਾਤਾ ਮੁੰਡਿਆ ਬੁਲਟਾ ਸ਼ਹਿਜ਼ਾਦ, ਗੱਲ ਸਿਰੇ ਲੱਗੀ ਹੈ, ਬੱਲੇ ਬੱਲੇ ਹੋ ਗਈ ਹੈ। ਸੇਬੀ ਖੁਸ਼ ਹੈ ਵੀ ਗੱਲ ਸਿਰੇ ਲੱਗੀ ਹੈ।
ਕਾਂਗੇ ਵਾਲਾ ਬੁਲਟ ਤੇ ਸ਼ਾਜੀ 31-31 ਹਜ਼ਾਰ ਨਾਲ ਮਾਨ ਸਨਮਾਨ ਹੋਣਾ ਹੈ। ਦਰਸ਼ਕ ਵੀਰੋ, ਜੇ ਆਇਆ ਦਾ ਮੁੱਲ ਮੁੜ ਗਿਆ ਇੱਕ ਵਾਰੀ, ਸੰਗਤ ਖੁਸ਼ ਹੈ। ਕਲਿਆਣ ਸੁੱਖੇ ਦੇ 13.5 ਨੰਬਰ ਰਹੇ ਨੇ, ਹਾਕਮ ਵਾਲੇ ਦੇ 15 ਨੰਬਰ ਰਹੇ ਨੇ। ਦਰਸ਼ਕ ਵੀਰੋ, ਹਾਕਮ ਵਾਲੇ ਦੀ ਟੀਮ ਜੇਤੂ ਰਹੀ ਹੈ। ਹਾਂ, ਬੋਲ ਦਿੱਤਾ ਜੀ 31,000 ਦੇ ਨਾਲ ਸ਼ਹਿਜ਼ਾਦ ਦਾ ਤੇ 31,000 ਦੇ ਨਾਲ ਬੁਲਟ ਦਾ ਤੇ 31,000 ਦੇ ਨਾਲ ਕਾਂਗੇ ਵਾਲੇ ਦਾ। ਸੇਬੀ ਸਾਡਾ ਵੀਰ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਪ੍ਰਬੰਧਕਾਂ ਵੱਲੋਂ ਇਹ ਮਾਨ ਸਨਮਾਨ ਜਿਹੜੇ ਦਿੱਤੇ ਜਾਣੇ ਹੈ। ਬਹੁਤ ਤਗੜਾ ਮੈਚ ਜਿਹੜਾ ਹੈ, ਵਾਹਿਗੁਰੂ ਆ ਗਿਆ ਹੈ। ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਆ ਗਿਆ, ਦੁਨੀਆ ਦਾ ਟੌਪਰ। ਲੈ ਵੀ ਵਾਹਿਗੁਰੂ, ਮੁਬਾਰਕਬਾਦ ਹੈ। ਬਾਠਾਂ ਦੇ ਵਿੱਚ ਕਹਿੰਦੇ ਸਾਡੇ ਪਿੰਦੂ ਨੂੰ ਗੱਡੀ ਦਿੱਤੀ ਜਾਣੀ ਹੈ।